ਆਪਾਂ ਥੋੜ੍ਹਾ ਬਹੁਤ ਲੈ ਲਈਏ, ਪ੍ਰਸ਼ਾਦ ਆ। ਇੱਦਾਂ ਹੁੰਦੀ ਨਾ ਆਪਣੇ ਨਾਲ। ਹੁਣ ਜਿਹਨੇ ਸ਼ਰਧਾ ਦੇ ਨਾਲ ਪ੍ਰਸ਼ਾਦ ਲੈ ਲਿਆ ਤੇ ਉਹ ਖਾਊਗਾ, ਉਹਦਾ ਕੁਝ ਤੇ ਸਾਡੇ ਅੰਦਰ ਆਣ ਕੇ ਅਸਰ ਹੋਊ ਨਾ। ਇਹ ਆ, ਉਹਦੀ ਹਰ ਇੱਕ ਚੀਜ਼ ਚੰਗੀ ਲੱਗਣੀ। ਜੇ ਧਨ ਦੌਲਤ ਮਿਲ ਗਿਆ ਤਾਂ ਵੀ ਪ੍ਰਸ਼ਾਦ ਆ। ਕੋਈ ਵਸਤੂ ਮਿਲ ਜਾਵੇ ਗੁਰੂ ਦੇ ਘਰ ਤੋਂ, ਉਹ ਸਾਨੂੰ ਸੋਹਣੀ ਲੱਗਦੀ ਹੈ। ਪਰ ਸੋਹਣੀ ਉਹਨੂੰ ਲੱਗਦੀ ਪਿਆਰਿਓ, ਜਿਹੜੇ ਗੁਰੂ ਦੇ ਬਚਨਾਂ ਨੂੰ ਮੰਨਦੇ ਆ। ਸਾਰਿਆਂ ਨੂੰ ਸੋਹਣੀ ਨਹੀਂ। ਕਈ ਵਾਰ ਮੈਂ ਦੇਖਿਆ, ਆਪਣੇ ਜੀਵਨ ਵਿੱਚ ਦੇਖਿਆ ਮੈਂ ਵੀ ਗੁਰੂ ਘਰ ਤੋਂ ਕੋਈ ਚੀਜ਼ ਲੈ ਲਈ, ਭਾਵੇਂ ਖਾਣ ਵਾਲੀ ਸੀ ਉਹ, ਲੈ ਤਾਂ ਲਈ ਪਰ ਖਾਧੀ ਨਹੀਂ, ਲੈ ਲਈ ਪਰ ਖਾਧੀ ਨਹੀਂ। ਕਿਉਂ? ਕਿ ਪ੍ਰੇਮ ਨਹੀਂ ਸੀ, ਪ੍ਰੇਮ ਨਹੀਂ ਸੀ। ਪ੍ਰੇਮ ਕਿਤੇ ਹੋਰ ਸੀਗਾ, ਗੁਰੂ ਨਾਲ ਪ੍ਰੇਮ ਨਹੀਂ ਸੀਗਾ, ਪ੍ਰੇਮ ਕਿਤੇ ਹੋਰ ਸੀਗਾ। ਉਹਨੇ ਕਿਹਾ ਸੀ ਵੀ ਗੁਰੂ ਘਰ ਤੋਂ ਕੋਈ ਚੀਜ਼ ਨਹੀਂ ਲੈਣੀ, ਨਹੀਂ ਖਾਣੀ ਲੈ ਕੇ, ਗੁਰੂ ਘਰ ਤੋਂ ਕੋਈ ਚੀਜ਼ ਲੈ ਕੇ ਨਹੀਂ ਖਾਣੀ। ਉਹਨਾਂ ਨੇ ਖੁਦ ਖੁਦਾ ਦੇ ਘਰ ਤੋਂ ਬਗੈਰ ਵੱਖਰਾ ਘਰ ਇੱਕ ਚੁਣ ਲਿਆ। ਖੁਦ ਖੁਦਾ ਤੋਂ ਜਿਹੜਾ ਭਗੌੜਾ ਹੋਇਆ, ਜਿਹੜਾ ਆਪਣੀ ਪੂਜਾ ਕਰਾਉਣ ਲੱਗ ਗਿਆ, ਉਹਦਾ ਕਹਿਣਾ ਮੰਨ ਲਿਆ ਵੀ ਮੇਰੇ ਗੁਰੂ ਨੇ ਕਿਹਾ ਸੀ ਵੀ ਬਾਹਰੋਂ ਕੁਝ ਲੈ ਕੇ ਖਾਣਾ ਨਹੀਂ, ਕਿਸੇ ਧਰਮ ਸਥਾਨ ਕੁਝ ਲੈ ਕੇ ਖਾਣਾ ਨਹੀਂ। ਹੱਦ ਹੋ ਗਈ। ਖੁਦ ਖੁਦਾ ਦੇ ਕੋਲੋਂ ਬਖਸ਼ਿਸ਼ ਮਿਲਦੀ ਹੋਵੇ, ਅਸੀਂ ਲੈ ਨਾ ਸਕੀਏ, ਇਹਦੇ ਨਾਲੋਂ ਸਾਡੇ ਵੱਡੇ ਵੱਡੇ ਭਾਗ ਮੰਦੇ ਕੀ ਆ? ਆਣ ਖੁਦ ਖੁਦਾ ਭੁੱਖਿਆਂ ਸਾਧੂਆਂ ਨੂੰ ਪ੍ਰਸ਼ਾਦਾ ਛਕਾਉਣ ਲੱਗੇ ਆ। ਪਿਤਾ ਨੇ ਵਪਾਰ ਕਰਨ ਵਾਸਤੇ ਪੈਸੇ ਦਿੱਤੇ ਵੀ ਸੋਹਣਾ ਵਪਾਰ ਕਰਨਾ, ਖਰਾ ਸਾਫ਼ ਵਪਾਰ ਕਰਨਾ ਹੈ, ਬੇਈਮਾਨੀ ਵਾਲਾ ਨਹੀਂ। ਤੇ ਹੁਣ ਅੱਗੇ ਭੁੱਖੇ ਸਾਧੂ ਨੇ ਕਈਆਂ ਦਿਨਾਂ ਦੇ, ਤੇ ਧੰਨ ਗੁਰੂ ਸਾਹਿਬ ਨੇ ਕਿਹਾ, ਇਹਦੇ ਨਾਲੋਂ ਵੱਡਾ ਵਪਾਰ ਸੋਹਣਾ ਕਿਹੜਾ ਹੈ?
ਇਹ ਵਪਾਰ ਸੋਹਣਾ ਉਹਨੂੰ ਲੱਗਦਾ ਪਿਆਰੋ ਜਿਹੜਾ ਧਰਮ ਦੀ ਦੁਨੀਆ ਵਿੱਚ ਹੈ। ਇਹ ਵਪਾਰ ਉਹਨੂੰ ਸੋਹਣਾ ਲੱਗਦਾ ਜਿਹੜਾ ਧਰਮ ਦੀ ਦੁਨੀਆ ਵਿੱਚ ਆ। ਜਿਹੜਾ ਧਰਮ ਦੀ ਦੁਨੀਆ ਵਿੱਚ ਨਹੀਂ ਨਾ, ਸੰਸਾਰ ਵਿੱਚ ਆ, ਉਹ ਕਹਿੰਦਾ ਇਹ ਪੈਸਾ ਮੇਰਾ ਹੈ, ਇਹ ਪੈਸਾ ਮੇਰਾ ਹੈ, ਮੈਂ ਇਹਨੂੰ ਦੇਵਾਂ ਜਾਂ ਨਾ ਦੇਵਾਂ, ਮੈਂ ਇਹਨੂੰ ਖਰਚਾਂ ਜਾਂ ਨਾ ਖਰਚਾਂ, ਇਹ ਤੇ ਬੇਗਾਨੇ ਆ। ਪਰ ਇਹ ਨਹੀਂ ਸਾਨੂੰ ਪਤਾ, ਗੁਰਬਾਣੀ ਨੇ 10 ਗੁਣਾ ਵੀ ਵਾਧਾ ਦੱਸਿਆ ਹੈ, 4 ਗੁਣਾ ਵੀ ਵਾਧਾ ਦੱਸਿਆ ਹੈ, ਦੁੱਗਣਾ ਵੀ ਹੁੰਦਾ ਦੱਸਿਆ ਹੈ ਵੀ ਇਹ ਖਰਚ ਜਿਹੜਾ ਤੁਸੀਂ ਗੁਰੂ ਦੇ ਘਰ ਵਿੱਚ ਖਰਚ ਕਰੋਗੇ, ਖੁਦ ਖੁਦਾ ਦੇ ਨਾਂ ਤੇ ਖਰਚ ਕਰੋਗੇ ਨਾ, ਤੇ ਦੁੱਗਣੇ ਹੋ ਜਾਣੇ ਆ। ਫਿਰ ਪਾਤਸ਼ਾਹ ਨੇ ਹੋਰ ਰਵਾਇਤ ਕਰਤੀ ਸਾਡੇ ਵਾਸਤੇ, ਕਹਿੰਦੇ ਚਾਰ ਗੁਣਾ ਹੋ ਜਾਣੇ ਆ। ਚੌਗੁਣ ਕਰੇ ਨਿਹਾਲ, ਚਾਰ ਗੁਣਾ ਨਿਹਾਲ ਕਰ ਦਿੰਦਾ ਹੈ। ਇੱਥੇ ਵੀ ਪਾਤਸ਼ਾਹ ਨੇ ਬਸ ਨਹੀਂ ਕੀਤੀ। ਜੇ ਅੰਦਰ ਸ਼ਰਧਾ ਹੈ, ਅੰਦਰ ਪਿਆਰ ਹੈ, ਤੇ ਗੁਰੂ ਦੇ ਨਾਂ ਤੇ ਦੇ ਰਿਹਾ ਨਾ, ਤੇ 10 ਗੁਣਾ ਵੱਧ ਹੈ। ਤੇ ਇੱਕ ਦਿਨ ਮੈਂ ਪੜ੍ਹ ਕੇ ਸੁਣ ਕੇ ਹੈਰਾਨ ਹੋ ਗਿਆ ਵੀ ਪਾਤਸ਼ਾਹ ਨੇ ਕਰੋੜਾਂ ਗੁਣਾ ਵੀ ਕਹਿ ਦਿੱਤਾ, ਪਾਤਸ਼ਾਹ ਨੇ ਕਰੋੜਾਂ ਗੁਣਾ ਵੀ ਕਹਿ ਦਿੱਤਾ ਵੀ ਇੰਨਾ ਕੁਝ ਵੀ ਮਿਲ ਜਾਂਦਾ ਜੇ ਗੁਰੂ ਦੇ ਘਰ ਵਿੱਚ ਦਾਨ ਕਰਦਾ ਕੋਈ ਤਾਂ, ਸ਼ਰਧਾ ਨਾਲ, ਪਿਆਰ ਦੇ ਨਾਲ। ਉਦਾਹਰਨ ਦੇ ਦੇਣਾ ਮੈਂ ਇੱਕ, ਤੁਹਾਡੇ ਦੁਨੀਆ ਦੇ ਸਾਹਮਣੇ ਇਤਿਹਾਸ ਵਿੱਚ ਆ, ਮੈਂ ਆਪਣੇ ਕੋਲੋਂ ਨਹੀਂ, ਵੀ ਕਿਹਨੂੰ ਮਿਲਿਆ ਕਰੋੜਾਂ ਗੁਣਾ ਵਾਧੂ, ਕਿਹਨੂੰ ਮਿਲਿਆ? ਫਿਰ ਉਹ ਇਤਿਹਾਸ ਵਿੱਚ ਇੱਕ ਬਿਕਰਮਾਜੀਤ ਆਉਂਦਾ ਹੈ ਨਾਮ ਰਾਜੇ ਦਾ। ਆਹ ਜਿਹੜਾ ਸੰਮਤ ਆਪਾਂ ਮੱਘਰ ਪੋਹ ਮਹੀਨਾ, ਚੇਤ ਵਿਸਾਖ ਵਾਲਾ, ਇਹ ਜਿਹੜਾ ਮਹੀਨਿਆਂ ਦਾ ਨਾਂ ਹੈ ਨਾ, ਇਹਨੂੰ ਬਿਕਰਮੀ ਸੰਮਤ ਕਹਿੰਦੇ ਆ। ਇਹ ਉਸ ਬਿਕਰਮਾਜੀਤ ਤੋਂ ਸ਼ੁਰੂ ਹੋਇਆ ਸੀਗਾ, ਉਹਦੇ ਜਨਮ ਤੋਂ ਸ਼ੁਰੂ ਹੋਇਆ ਸੀ। ਇਹ ਐਡਾ ਵੱਡਾ ਕਿ ਅੱਜ ਉਹਦੇ ਦਿਨ ਬਣਾਏ ਹੋਏ ਕੈਲੰਡਰ ਦੇ ਨਾਲ ਦੁਨੀਆ ਚੱਲ ਰਹੀ ਹੈ। ਉਹਦੇ ਜਨਮ ਨੂੰ ਅੱਜ ਵੀ ਯਾਦ ਕਰ ਰਹੇ ਨੇ। ਕਿਹੜਾ ਸੰਮਤ ਆ? ਪਿੱਛੇ 24 ਸੀ, ਹੁਣ 25 ਹੋ ਗਿਆ। ਜਦੋਂ 25 ਆਊਗਾ, 24 ਆਊਗਾ, 25 ਆਊਗਾ, ਤੇ ਕਿਹੜਾ ਸੰਮਤ ਆ ਵੀ ਬਿਕਰਮੀ? ਅੱਜ ਵੀ ਉਸ ਬਿਕਰਮਾਜੀਤ ਦਾ ਨਾਮ ਲਿਆ ਜਾਂਦਾ ਹੈ। ਅੱਜ ਵੀ ਇੱਕ ਰਾਜੇ ਦਾ ਨਾਮ ਲਿਆ ਜਾਂਦਾ ਬਿਕਰਮਾਜੀਤ, ਜਦੋਂ ਅਸੀਂ ਦਿਨ ਵਾਰ ਦੀ ਗੱਲ ਕਰਦੇ ਹਾਂ ਤਾਂ।
ਪਰ ਵਿਸ਼ਾ ਵੱਖਰਾ ਏ, ਲੰਬੀ ਵਿਚਾਰ ਆ, ਉਹ ਤਾਂ ਪੂਰੀ ਨਹੀਂ ਕਰ ਸਕਦੇ। ਪਰ ਕਿਸੇ ਟਾਈਮ ਉਹਨੇ ਦੋ ਰੋਟੀ, ਦੋ ਪ੍ਰਸ਼ਾਦੇ ਦਿੱਤੇ ਸੀ। ਕਿਸੇ ਟਾਈਮ ਉਹਨੇ ਖੁਦ ਖੁਦਾ ਨੂੰ ਦੋ ਪ੍ਰਸ਼ਾਦੇ ਦਿੱਤੇ ਸੀ। ਪਰ ਕਰਨ ਵਾਸਤੇ ਹੈਗਾ ਖੁਦ ਖੁਦਾ, ਤੇ ਦੋ ਪ੍ਰਸ਼ਾਦੇ ਕੇਵਲ ਦਿੱਤੇ, ਦੋ ਹੀ ਸੀਗੇ ਕੋਲ, ਦੋਵੇਂ ਦੇ ਦੋਵੇਂ ਦੇ ਦਿੱਤੇ। ਤੇ ਕੀ ਹੋਇਆ? ਉਹਨਾਂ ਦੋ ਪ੍ਰਸ਼ਾਦਿਆਂ ਦੇ ਬਾਅਦ ਉਹਨੂੰ ਕਰੋੜਾਂ ਪ੍ਰਸ਼ਾਦਿਆਂ ਦਾ ਫਲ ਮਿਲਿਆ, ਏਡਾ ਵੱਡਾ ਰਾਜ ਮਿਲਿਆ ਕਿ ਪੂਰੀ ਦੁਨੀਆ ਵਿੱਚ ਛਾ ਗਿਆ, ਪੂਰੀਆਂ ਦੁਨੀਆ 'ਚ ਉਹਦਾ ਪ੍ਰਤਾਪ ਹੋ ਗਿਆ। ਏਡਾ ਵੱਡਾ ਰਾਜ, ਸੋਹਣਾ ਸੁੰਦਰ ਰਾਜ ਕੀਤਾ ਉਹਨੇ, ਕਿਉਂਕਿ ਜੜ ਜਿਹੜੀ ਸੀ ਨਾ, ਉਹ ਜੜ ਪੁੰਨ ਦੀ ਸੀ, ਜੜ ਉਹ ਦਾਨ ਦੀ ਸੀ, ਜੜ ਉਹ ਭਲੇ ਦੀ ਸੀ, ਪਾਪ ਦੀ ਜੜ ਨਹੀਂ ਸੀ ਰਾਜੇ ਦੀ, ਬਿਕਰਮਾਜੀਤ ਦੀ, ਤਾਂ ਰਾਜ ਭਲਾ ਸੀ। ਉਹਦੇ ਰਾਜ ਸਭ ਵਿੱਚ ਦੁਨੀਆ ਰੱਜ ਕੇ ਸੁਖੀ ਸੀ, ਕਿਉਂਕਿ ਨੀਂਹ ਜਿਹੜੀ ਸੀ ਨਾ ਰਾਜ ਦੀ, ਉਹ ਜ਼ੁਲਮ ਦੀ ਨਹੀਂ ਸੀ। ਅੱਜ ਰਾਜ ਦੀ ਜਿਹੜੀ ਜ਼ੁਲਮ ਆ ਨਾ, ਨੀਂਹ ਆ ਜਿਹੜੀ, ਉਹ ਜ਼ੁਲਮ ਦੀ ਆ। ਅੱਜ ਕੋਈ ਵੀ ਰਾਜਾ ਬਣਦਾ ਹੈ ਤਾਂ ਜ਼ੁਲਮ ਦੇ ਨਾਲ ਬਣਦਾ ਹੈ, ਪੁੰਨ ਦੇ ਨਾਲ ਨਹੀਂ ਬਣਦਾ। ਤੇ ਹੋ ਗਿਆ ਨਾ, ਦਿੱਤੀਆਂ ਦੋ ਰੋਟੀਆਂ ਤੇ ਰਾਜ ਪੂਰੇ ਦੇਸ਼ ਸੰਸਾਰ ਦਾ ਮਿਲ ਗਿਆ, ਰਾਜ ਪੂਰੇ ਸੰਸਾਰ ਦਾ ਮਿਲ ਗਿਆ। ਹੱਦ ਹੋ ਗਈ ਨਾ। ਇੰਨਾ ਦਾਨ ਵੱਧ ਜਾਂਦਾ ਫਿਰ ਜੇ ਕੁਝ ਨੂੰ ਕਰਨਾ ਆ ਜਾਵੇ ਤਾਂ। ਸਾਨੂੰ ਦਾਨ ਕਰਨਾ ਆਉਂਦਾ ਨਹੀਂ, ਅਸੀਂ ਦੇਣ ਲੱਗੇ ਕਹਿੰਦੇ ਪਤਾ ਨਹੀਂ ਘਟ ਨਾ ਜਾਵੇ, ਪਤਾ ਨਹੀਂ ਮੇਰੇ ਜੋਗਾ ਰਵੇ ਕਿ ਨਾ ਰਵੇ। 50 ਸੋਚਾਂ ਅਸੀਂ ਘੜਦੇ ਹਾਂ, 50 ਸੋਚਾਂ ਵਿਚਾਰਾਂ ਘੜਦੇ ਹਾਂ ਆਪਣੇ ਮਨ ਵਿੱਚ, ਤੇ ਕਈ ਵਾਰ ਦੇ ਕੇ ਵੀ ਬੰਦਾ ਪਛਤਾਉਂਦਾ ਹੈ, ਕਈ ਵਾਰ ਦੇ ਕੇ ਵੀ ਬੰਦਾ ਪਛਤਾਉਂਦਾ ਹੈ। ਜੇ ਨਾ ਦਿੰਦਾ ਚੰਗਾ ਸੀ, ਮੇਰੇ ਕੋਲ ਰਹਿੰਦੇ। ਅੱਜ ਦਾ ਦਾਨ ਦੇਖਿਆ ਤੁਸੀਂ? ਅਸੀਂ ਤਾਂ ਖੈਰ ਰਾਤ ਦਿਨ ਵੇਂਹਦੇ ਹਾਂ, ਤੁਸੀਂ ਵੀ ਕਦੇ ਦੇਖਿਆ ਹੋਊਗਾ ਜਾਂ ਇੱਦਾਂ ਦਾ ਕੀਤਾ ਵੀ ਹੋਊਗਾ। ਜਦੋਂ ਕਦੇ ਦਾਨ ਦੀ ਵਾਰੀ ਆਵੇ ਨਾ ਗੁਰੂ ਘਰ ਵਿੱਚ, ਮੰਨ ਲਓ ਵੀ ਅਸੀਂ ਦਸਵੰਧ ਕੱਢਣਾ ਹੈ, ਗੁਰੂ ਦੇ ਚਰਨਾਂ ਵਿੱਚ ਆਣ ਕੇ ਭੇਟਾ ਰੱਖਣੀ ਹੈ, ਤੇ ਛੋਟੇ ਤੋਂ ਛੋਟਾ ਦੇਖਣਾ ਵੀ ਹੁਣ ਮੇਰੇ ਕੋਲ ਕਿਹੜਾ ਨੋਟ ਹੈ, 1 ਦਾ ਹੈ, 2 ਦਾ ਹੈ, 5 ਦਾ ਹੈ, 10 ਦਾ ਹੈ, ਕਿਹੜਾ ਛੋਟਾ ਹੈ ਸਾਰਿਆਂ ਵਿੱਚੋਂ, ਉਹ ਛੋਟਾ ਲੈਣਾ। ਇਹਨਾਂ ਵਿੱਚੋਂ ਗਲਿਆ ਸੜਿਆ ਕਿਹੜਾ ਹੈ, ਇਹਨਾਂ ਵਿੱਚ ਹੁਣ ਗਲਿਆ ਸੜਿਆ ਕਿਹੜਾ ਹੈ, ਉਹ ਬਾਹਰ ਤੇ ਚੱਲਣਾ ਨਹੀਂ। ਬਾਹਰ ਬਾਜ਼ਾਰ ਵਿੱਚ ਸੰਸਾਰ ਦੇ ਹੱਟਾਂ ਵਿੱਚ ਨਹੀਂ ਉਹ ਚੱਲਣਾ। ਚਲੋ ਆਪਾਂ ਗੁਰੂ ਦੇ ਘਰ ਚਲਾਵਾਂਗੇ, ਗੁਰੂ ਦੇ ਜਾ ਕੇ ਚਰਨਾਂ ਵਿੱਚ ਰੱਖ ਆਵਾਂਗੇ। ਕਦੇ ਇਹ ਨਹੀਂ ਸੋਚਿਆ ਵੀ ਜਿਹੋ ਜਿਹਾ ਦੇਣਾ ਹੈ ਉਹੋ ਜਿਹਾ ਲੈਣਾ ਹੈ। ਇਹ ਨਹੀਂ ਕਦੇ ਸੋਚਿਆ ਵੀ ਜੇ ਸਾਡੀ ਨੀਤ ਮਾੜੀ ਦੇ ਨਾਲ ਅਸੀਂ ਦੇ ਰਹੇ ਹਾਂ ਤੇ ਇਹ ਤੋਂ ਵੀ ਕੋਈ ਝੋਲੀਆਂ ਭਰਨ ਵਾਲੀ ਗੱਲ ਨਹੀਂ ਹੋਣੀ। ਇਹ ਬਿਲਕੁਲ ਤੱਥ ਹੈ ਪਿਆਰਿਓ, ਸੱਚ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।